jalandhar ਦੇ ਕਪੂਰਥਲਾ ਚੌਂਕ ਨੇੜੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਬਾਹਰ ਉਸ ਸਮੇਂ ਭਾਰੀ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਬੀਤੀ ਰਾਤ ਜੰਮੂ ਤੋਂ ਆਏ ਇੱਕ ਪਰਿਵਾਰ ਦੇ ਮਰੀਜ਼ ਨੂੰ ਹਸਪਤਾਲ ਦੇ ਬਾਹਰ ਸੁੱਟਿਆ ਗਿਆ, ਉਹ ਵੀ ਕੜਾਕੇ ਦੀ ਠੰਡ ਦੇ ਵਿੱਚ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੇਵਲ ਕ੍ਰਿਸ਼ਨ ਹੋਰਾਂ ਵੱਲੋਂ ਹਸਪਤਾਲ ਦੇ ਡਾਕਟਰਾਂ ਤੇ ਗੰਭੀਰ ਇਲਜ਼ਾਮ ਲਗਾਏ ਗਏ ਹਨ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਮਰੀਜ਼ ਦੇ ਪਹਿਲਾਂ ਵੀ ਦੋ ਵਾਰ ਆਪਰੇਸ਼ਨ ਕਰਵਾ ਚੁੱਕੇ ਹਾਂ, ਜੋ ਕਿ ਠੀਕ ਨਹੀਂ ਹੋਏ, ਤੇ ਹੁਣ ਤੀਜੇ ਆਪਰੇਸ਼ਨ ਲਈ ਡਾਕਟਰ ਸਾਡੇ ਤੋਂ ਪੈਸੇ ਦੀ ਮੰਗ ਕਰ ਰਹੇ ਹਨ, ਜਦਕਿ ਅਸੀਂ ਪਹਿਲਾਂ ਹੀ ਲੱਖਾਂ ਰੁਪਏ ਦੇ ਚੁੱਕੇ ਹਾਂ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਸਰ ਕੇਵਲ ਕ੍ਰਿਸ਼ਨ ਸ਼ਰਮਾ ਹੈ।
ਹਾਂਜੀ।
ਅਸੀਂ ਜੰਮੂ ਤੋਂ ਆਏ ਸੀ ਸਰ 4 ਨਵੰਬਰ, 14 ਨਵੰਬਰ ਦੀ। 14 ਨਵੰਬਰ ਹੀ ਆਏ, ਛੋਟੀ ਜਿਹੀ ਦਰਦ ਸੀ ਸਪੇਨ ਦੀ। ਡਾਕਟਰ ਸਾਹਿਬ ਨੇ ਆਖਿਆ ਕਿ ਮੈਂ 1 ਘੰਟੇ ਬਾਅਦ ਇਸੇ ਚਲਾਉਣਾ ਸ਼ੁਰੂ ਕਰ ਦੇਗਾ। ਅਸੀਂ 2.5 ਲੱਖ ਰੁਪਇਆ ਦਿੱਤਾ ਡਾਕਟਰ ਸਾਹਿਬ ਜੀ। ਉਹਦਾ ਬਾਅਦ ਇਹਨੇ ਇੰਡੋਸਕੋਪੀ ਕੀਤੀ। ਇੰਡੋਸਕੋਪੀ ਕਰਨੇ ਦੇ ਬਾਅਦ ਕਹਿੰਦੇ ਜੀ ਥੋੜ੍ਹਾ ਬਹੁਤ ਕੁਛ ਹੋਰ ਰਹਿ ਗਿਆ ਹੈਗਾ। ਸਾਨੂੰ ਬਿਨਾਂ ਪੁੱਛੇ ਇਹਨੇ ਓਪਨ ਸਰਜਰੀ ਕਰਤੀ। ਓਪਨ ਸਰਜਰੀ ਕਰਨੇ ਬਾਅਦ ਅਸ 8-10 ਦਿਨ ਇੱਥੇ ਰਹੇ ਹਾਂ। ਇਹਨੇ ਆਖਿਆ ਸੀ ਖੁਰਾਕ ਖਿਲਾਓ, ਇਹ ਠੀਕ ਹੋ ਜਾਏਗੀ, ਅਗਰ ਨਹੀਂ ਹੋਗੀ ਤਾਂ ਵਾਪਸ ਲੈ ਆਇਓ। ਉਹਦਾ ਬਾਅਦ ਇਹਦੀਆਂ ਟਾਂਗਾਂ ਬਿਲਕੁਲ ਖਤਮ ਹੋ ਗਈਆਂ, ਟੱਟੀ ਪਿਸ਼ਾਬ ਜਿਹੜਾ ਉਹ ਵਿੱਚ ਕਰਾ ਕਰਦੀ ਹੈਗੀ। ਜਦੋਂ ਡਾਕਟਰ ਸਾਹਿਬ ਕੋਲ ਆਏ ਹਾਂ ਅਸੀਂ, ਬੜੇ ਪਿਆਰ ਕਰਨਾ ਇਹਨੇ ਆਖਿਆ ਸਰ ਕਿ ਇਹਦੀ ਇਹ ਹਾਲਤ ਹੈ। ਇਹਨੇ MIR ਦੇਖਿਆ, MIR ਦੇਖਣੇ ਬਾਅਦ ਕਹਿੰਦੇ ਕਿ ਮੈਂ ਆਪਰੇਸ਼ਨ ਥੱਲੂ ਕਰੀ ਓੜਿਆ, ਉੱਪਰੋਂ ਕਰਨਾ ਸੀ ਤੇ ਕਰਤਾ ਮੈਂ ਥੱਲੂ ਦਾ, ਸਵੇਰੇ ਦਾ ਆਪਰੇਸ਼ਨ ਕਰ ਦਿਆਂਗਾ ਮੈਂ। ਅਸੀਂ ਕਿਹਾ ਸਰ ਠੀਕ ਹੈ। ਉਹਦੇ ਬਾਅਦ ਇਹਨੇ ਕਿਸੇ ਸਰਦਾਰ ਸਾਹਿਬ ਕੋਲ ਭੇਜਤਾ, ਕਹਿੰਦੇ ਜੀ 1,25,000 ਰੁਪਇਆ ਜਮ੍ਹਾਂ ਕਰਾਓ ਤੇ ਬਾਕੀ ਮੈਡੀਸਨ ਦੇ 3 ਦਿਨ ਤੁਹਾਨੂੰ ਫ੍ਰੀ ਦਿਆਂਗੇ। ਉਹਦੇ ਬਾਅਦ ਐਕਸਰੇ, ਜਿੰਨੇ ਵੀ MIR ਵਗੈਰਾ ਹੋਣਗੀਆਂ, ਇਹ ਤੁਸੀਂ ਪੇ ਕਰਨੀ ਪੈਣੀ ਹੈ। ਮੈਂ ਸਰ 19 ਦਿਨ ਪਹਿਲਾਂ ਤੁਸੀਂ 2.5 ਲੱਖ ਰੁਪਇਆ ਦੇ ਕੇ ਜਾ ਕਰਨੇ ਆ। ਕਹਿੰਦਾ ਉਹ 2.5 ਲੱਖ ਰੁਪਇਆ ਮੁੱਕ ਗਿਆ, ਹੁਣ ਦਿਓਗੇ ਤੇ ਨਹੀਂ ਤੇ ਹਸਪੀਟਲ ਦੇ ਬਾਹਰ ਚਲੇ ਜਾਓ। ਫਿਰ ਅਸੀਂ ਬੜੀ ਰਿਕੁਐਸਟ ਕੀਤੀ, ਲੇਕਿਨ ਨਹੀਂ ਮੰਨੇ। ਉਹਨਾਂ ਨੇ ਸਾਨੂੰ ਹਸਪੀਟਲ ਦੇ ਬਾਹਰ ਕੱਢ ਲਿਆ ਹੈਗਾ। ਨਾ ਸਾਡੇ ਕੋਲ ਪੈਸਾ ਹੈ, ਨਾ ਅਸ ਘਰ ਜਾਣ ਜੋਗੇ ਨਾ।
ਨਹੀਂ, ਤੁਸੀਂ ਕਹਿੰਦੇ ਕਿ 2.5 ਲੱਖ ਰੁਪਏ ਦਿੱਤਾ, ਉਹ ਕਹਿੰਦੇ ਸਾਨੂੰ 1,10,000 ਰੁਪਏ ਤਾਂ ਸਾਡੇ ਕੋਲ ਬਿੱਲ ਵੀ ਪਏ ਇਸ ਚੀਜ਼ ਦੇ।
ਸਰ ਜੀ, ਇਹਨੇ ਨਾਮ ਹੀ ਕੋਈ ਬਿੱਲ ਦਿੱਤਾ 1,10,000 ਰੁਪਇਆ, ਉਹ ਦੱਸਾ ਕਰਦੇ ਨੇ ਜਿਹੜਾ ਮੈਂ ਆਪਣੇ ਫੋਨ ਪਰਾ ਕੀਤਾ। ਜਿਹੜਾ ਮੈਂ ਕੈਸ਼ ਦਿੱਤਾ, ਉਹ ਉਨੇ ਇਨਕਲੂਡ ਹੀ ਨਹੀਂ ਕੀਤਾ ਉਹਦੇ ਚ ਜੀ ਹੈ। ਜਿਹੜਾ ਫੋਨ ਚੋਂ ਮੈਂ 1,10,000 ਰੁਪਇਆ ਪਾਇਆ ਦਾ, ਉਹ ਇਹ ਆਖਦੇ ਨੇ ਕਿ 1,10,000 ਰੁਪਇਆ ਸਾਨੂੰ ਦਿੱਤਾ ਹੈ।
ਤੁਸੀਂ ਕਹਿੰਦੇ ਕਿ ਇਹਨਾਂ ਚਾਰ ਪੰਜ ਬੰਦੇ ਸਾਨੂੰ ਇੱਥੇ ਬਾਹਰ ਰੱਖ ਕੇ ਗਏ, ਉਹ ਕਹਿੰਦੇ ਅਸੀਂ ਕੋਈ ਇੱਦਾਂ ਨਹੀਂ ਕੀਤਾ, ਅਸੀਂ ਸਮਾਂ ਇਹਨਾਂ ਨੂੰ ਕਿਹਾ ਕਿ ਅੰਦਰ ਆ ਜਾਓ।
ਜਿੰਨੇ ਚਿਰ ਸਰ ਪੁਲਿਸ ਆਈ, ਪਹਿਲਾਂ ਵੀ ਇਹਨੇ ਬਾਹਰ ਕੱਢਿਆ ਸੀ, ਪੁਲਿਸ ਆਈ, ਪੁਲਿਸ ਦੇ ਬਾਅਦ ਇਹਨੇ ਕੀ ਕੀਤਾ, ਦੁਬਾਰਾ ਅੰਦਰ ਲਈ ਗਏ। ਜਿੰਨੇ ਪੁਲਿਸ ਇੱਥੋਂ ਦਾ ਬਾਹਰ ਗਈ, ਇਹਨੇ ਸਟਰਕਚਰ ਪਰ ਪਾਇਆ ਤੇ ਇੱਥੇ ਆਣੀਆਂ ਤੁਹਾਰਤਾ। ਮੈंने ਆਖਿਆ ਮੈਂ ਕੁੱਥਾ ਲਿਆ ਜਾ ਕੇ, ਆਖਦੇ ਉਹ ਤੁਹਾਡੀ ਹੱਟੇਕ ਹੈ, ਤੁਸੀਂ ਇੰਝ ਕਰੋ, ਗੱਡੀ ਕਰੋ ਤੇ ਜੰਮੂ ਲੈ ਜਾਓ ਇਹਨਾਂ ਨੂੰ।
ਜਿਹੜੇ ਤੁਸੀਂ ਐਲੀਗੇਸ਼ਨ ਡਾਕਟਰ ਸਾਹਿਬ ਲਾ ਰਹੇ ਹੋ, ਉਹ ਕਹਿੰਦੇ ਸਾਰੇ ਜੋ ਵੀ ਕਰ ਰਹੇ ਝੂਠ ਆ, ਇਹ ਸਾਨੂੰ ਧਮਕੀਆਂ ਦੇ ਰਹੇ ਆ ਕਿ ਡਾਕਟਰ ਸਾਹਿਬ ਜੰਮੂ ਜਾਂਦੇ ਆ ਕਿ ਉੱਥੋਂ ਜਾਂ ਵਾਪਸ ਆ ਕੇ ਦਿਖਾਵੇ ਤਾਂ ਫਿਰ।
ਡਾਕਟਰ ਸਾਹਿਬ ਨਾ ਜੰਮੂ ਜਾਂਦੇ ਸਰ, ਕੋਈ ਧਮਕੀ ਦਿੱਤੀ ਹੋਇਆ ਇਹਦੇ ਕੋਲ। ਮੈਂ ਕੀ ਧਮਕੀ ਦੇਣੀ ਸਰ? ਮੇਰੀ ਮੈਡਮ ਮਰਾ ਕਰਦੀ ਹੈਗੀ। ਮੈਂ ਕਿਹੜਾ ਕੋਈ ਐਡਾ ਵੱਡਾ ਬਦਮਾਸ਼ ਹਾਂ ਜਾਂ ਮੈਂ ਕੋਈ ਐਡਾ ਲੈਂਡਲਾਰਡ ਬੰਦਾ? ਮੈਂ ਗਰੀਬ ਬੰਦਾ, ਦਿਹਾੜੀਦਾਰ ਹਾਂ ਸਰ। ਮੈਂ ਕੀ ਧਮਕੀ ਦੇਣੀ ਹੈਗੀ? ਔਰ ਧਮਕੀ ਵੀ ਕਿਸ ਚੀਜ਼ ਦੀ ਦੇਣੀ? ਮੈਂ ਤਾਂ ਆਖਿਆ ਉਹਨੇ ਕਿ ਮੈਂ ਧਮਕੀ ਸਿਰਫ ਇੱਕੇ ਚੀਜ਼ ਦੀ ਦਿੱਤੀ ਕਿ ਅਗਰ ਤੁਸੀਂ ਮੇਰੀ ਮਿਸਿਸ ਦਾ ਇਲਾਜ ਨਹੀਂ ਕੀਤਾ, ਮੈਂ ਮੀਡੀਆ ਗੀ ਤੇ ਪੁਲਿਸ ਗੀ ਮੈਂ ਇਨਫਾਰਮ ਕਰਾਂਗਾ। ਇਹਦੇ ਇਲਾਵਾ ਮੈਂ ਕੋਈ ਲਫ਼ਜ਼ ਨਹੀਂ ਇਹਨੇ ਗੀ ਬੋਲੇ ਦਾ ਸਰ। ਇਹ ਹੁਣ ਸਾਰੇ ਇਕੱਠੇ ਹੋ ਕੇ, ਇਹਨੇ ਕੋਈ 5, 7, 10 ਬੰਦੇ ਰੱਖੇ ਦੇ ਹੁੰਦੇ ਜੀ ਹੈ, ਜਿਸ ਤਰ੍ਹਾਂ ਹੀ ਕੋਈ ਬੰਦਾ ਜਾਂਦਾ ਧੱਕੇ ਮਾਰਦੇ, ਆਖਦੇ ਬਾਹਰ ਨਿਕਲੋ। ਜਿਸलै ਅਸ ਆਉਂਦੇ ਹਾਂ उसलै ਬੜੇ ਪਿਆਰ ਕन्नै ਕਰਦੇ न, ਜਿਸलै ਇਲਾਜ ਵਾਸਤੇ ਆਖਣੇ उसलै ਧੱਕੇ ਮਾਰਦੇ ਹੈਗੇ। ਇਹ ਤੁਹਾਡੇ ਸਾਹਮਣੇ ਨੇ ਸਰ। ਹੁਣ ਦੱਸੋ, ਰਾਤੀ ਅਸ ਕੁੱਥਾ ਜਾਈਏ? ਜੇ ਠੰਡੂ ਚ ਮਰ ਜਾਂਗੇ ਤੇ ਉਹਨਾਂ ਪੁੱਛਣਾ ਹੈਗਾ। ਆਖਦੇ ਸਾਨੂੰ ਕੀ ਹੈ, ਮਰ ਜਾਓ ਤਾਂ ਮਰ ਜਾਓ, ਦੁਨੀਆ ਮਰਾ ਕਰਦੀ ਹੈਗੀ।
ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਕੋਲੋਂ ਮੰਗ ਕਰਨਾ ਚਾਹੁੰਦੇ ਹਾਂ ਕਿ ਸਰ ਇਨਸਾਫ ਹੋਣਾ ਚਾਹੀਦਾ ਕਿ ਜਿੰਨੇ ਵੀ ਲੋਕ ਵਿਚਾਰੇ ਆਉਂਦੇ ਨੇ ਜੀ, ਉਹਦੇ ਕੰਨੇ ਵੀ ਹੋਣਾ ਚਾਹੀਦਾ। ਚਲੋ ਸਾਡੇ ਕੰਨੇ ਤਾਂ ਧੋਖਾ ਹੋਈ ਗਿਆ, ਲੇਕਿਨ ਭਗਵਾਨ ਕਰੇ, ਪਰਮਾਤਮਾ ਕਰੇ ਕਿ ਇਹ ਇਸ ਹਸਪੀਟਲ ਵਿੱਚ ਤਾਂ ਕਿ ਦੂਏ ਲੋਕੇ ਵੀ ਜਿਹੜਾ ਨੁਕਸਾਨ ਨਹੀਂ ਹੋਣਾ ਚਾਹੀਦਾ ਹੈਗਾ।
ਉਹ ਕਹਿੰਦੇ ਕਿ ਇਹਨਾਂ ਨੂੰ ਅਸੀਂ ਕਿਹਾ ਵੀ ਜਿਹੜਾ ਤੁਹਾਡਾ ਦੂਜਾ ਆਪਰੇਸ਼ਨ ਅਸੀਂ ਫ੍ਰੀ ਕਰਾਂਗੇ, ਤੁਸੀਂ 4-5 ਦਿਨ ਘਰੇ ਚਲ ਜਾਓ, ਉਦੋਂ ਬਾਅਦ ਆ ਜਿਓ।
ਬਿਲਕੁਲ ਕਿਹਾ ਸਰ ਇਹਨਾਂ ਨੂੰ, ਇਹਨੇ ਕਿਹਾ ਕਿ ਤੁਸੀਂ ਇਸ ਪੇਸ਼ੈਂਟ ਕੀ 15 ਦਿਨ ਲਈ ਆਓ, 15 ਦਿਨ ਦਾ ਬਾਅਦ ਲਿਆਓ, ਫਿਰ ਦੇਖਾਂਗੇ। ਸਰ ਤੁਸੀਂ ਦੱਸੋ, ਮੈਂ ਇਸ ਹਾਲਤ 'ਚ ਕੀ ਲੈਂਗਾ? ਟੱਟੀ ਵਿੱਚ ਕੀਤੀ ਦੀ ਇਹਨਾਂ, ਪਿਸ਼ਾਬ ਇਹਨਾਂ ਵਿੱਚ ਕੀਤੇ ਦਾ ਹੈਗਾ, ਕੁੱਥੇ ਲੈ ਕੇ ਜਾਵਾਂਗਾ ਮੈਂ ਸਰ? ਲੋਕ ਹਸਪੀਟਲ ਲਿਆਂਦੇ ਇਲਾਜ ਕਰਾਉਣੇ ਵਾਸਤੇ, ਮੀ ਹਸਪੀਟਲ ਵਾਲਾ ਆਖਦੇ ਕਿ ਤੁਸੀਂ ਘਰ ਲੈ ਜਾਓ। ਅਗਰ ਇਹਦੇ ਕੋਲ ਟ੍ਰੀਟਮੈਂਟ ਨਹੀਂ ਹੁੰਦਾ, ਇਹਨੇ ਜਵਾਬ ਦੇ ਦੇਣਾ ਚਾਹੀਦਾ ਸੀ ਕਿ ਟ੍ਰੀਟਮੈਂਟ ਨਹੀਂ। ਸਰ ਅਸੀਂ ਗੁਰਦੁਆਰੇ, ਮੰਦਰ, ਮਸਜਿਦ ਜਿੱਥੇ ਮਰਜ਼ੀ ਚਾੜੀ ਲਾਓ, ਅਸੀਂ ਆਪਣੀ ਬਹੂ ਦੇ ਕੰਗਣ ਵੇਚੀਏ ਇਹਦਾ ਇਲਾਜ ਕਰਵਾਉਣੇ। ਉਹਦੀ ਰਸੀਦਾਂ ਵੀ ਜਿਹੜੀਆਂ, ਜਿਸ ਤਰ੍ਹਾਂ ਹਸਪੀਟਲ ਆਏ ਦੂਏ ਦਿਨ ਇਹਨੇ ਜਦੋਂ ਪੈਸੇ ਮੰਗੇ ਸਾਡੇ ਕੋਲ 2.5 ਲੱਖ ਰੁਪਇਆ, ਅਸੀਂ ਦੂਏ ਦਿਨ ਦੇ ਸਾਡੇ ਕੋਲ ਰਸੀਦਾਂ ਨੇ ਕਿ ਅਸੀਂ ਕੰਗਣ ਵੇਚੀਏ, ਉਹਦੇ ਬਹੂ ਦੇ ਕੰਗਣ ਵੇਚੀਏ, ਅਸੀਂ ਇਹਦਾ ਆਪਰੇਸ਼ਨ ਕਰਵਾਇਆ ਸਰ।
ਠੀਕ।
ਉਹਦਾ ਬਾਅਦ ਵੀ ਸਕਸੈਸਫੁਲ ਨਹੀਂ ਹੋਏਗਾ ਤੇ ਅਗਰ ਨਹੀਂ ਵੀ, ਚਲੋ ਭਗਵਾਨ ਕਰੇ ਕਿ ਨਹੀਂ ਵੀ ਹੋਇਆ, ਲੇਕਿਨ ਆਦਮੀ ਨੇ ਇਹ ਤਾਂ ਨਹੀਂ ਹਾਲਤ ਕਰਨੀ ਚਾਹੀਦੀ, ਹਸਪਤਾਲੋਂ ਬਾਹਰ ਕੱਢਣਾ ਚਾਹੀਦਾ ਹੈਗਾ। ਰਾਤ ਹੈ, ਠੰਡ ਹੈ।
ਠੀਕ।
ਆਖਦੇ ਜੇ ਸਵੇਰੇ ਕੱਢਾਂਗੇ ਤੇ ਸਵੇਰੇ ਲੋਕ ਦਿਖਣਗੇ।
ਠੀਕ ਠੀਕ ਸਰ।
ਉਧਰ ਜਦੋਂ ਇਸ ਮਾਮਲੇ ਬਾਬਤ ਹਸਪਤਾਲ ਦੇ ਸੁਨੀਲ ਸੇਠੀ ਹੋਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਹਸਪਤਾਲ ਦੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਮੇਰਾ ਤਾਂ ਡਾਕਟਰ ਨਹੀਂ ਜੀ, ਮੈਂ ਸੁਨੀਲ ਸੇਠੀ, ਮੈਂ ਐਡਮਿਨਿਸਟ੍ਰੇਟਰ ਹਸਪੀਟਲ ਦਾ।
ਓਕੇ ਡਾਕਟਰ ਸਾਹਿਬ, ਸਰ ਜਿਹੜੇ ਐਲੀਗੇਸ਼ਨ ਲੱਗਦੇ, ਪੇਸ਼ੈਂਟ ਵੱਲੋਂ ਕਿਹਾ ਗਿਆ ਆ ਕਿ ਜਿਹੜਾ ਡਾਕਟਰ ਵੱਲੋਂ ਜਿਹੜਾ ਪੇਸ਼ੈਂਟ ਮੇਰਾ ਗਲਤ ਕੀਤਾ ਗਿਆ, ਮੁੜ ਕੇ ਮੈਨੂੰ ਬਾਹਰ ਸੇ ਧੱਕੇ ਮਾਰ ਕੇ ਕੱਢਿਆ ਗਿਆ ਆ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਕਦੀ ਅੱਜ ਤੱਕ ਕੋਈ ਵੀ ਡਾਕਟਰ ਕੋਈ ਇਸ ਤਰੀਕੇ ਨਾਲ ਧੱਕੇ ਮਾਰ ਕੇ ਮਰੀਜ਼ ਨੂੰ ਕੱਢਦਾ?
ਨਹੀਂ, ਉਹਨਾਂ ਦਾ ਕਹਿਣਾ।
ਡਾਕਟਰ ਦਾ ਇਲਾਜ ਕਰਨ ਵਾਸਤੇ ਹੁੰਦਾ, ਧੱਕੇ ਮਾਰਨ ਵਾਸਤੇ ਨਹੀਂ ਹੁੰਦਾ। ਨਾ ਉਹਨੂੰ ਧੱਕਾ ਮਾਰਿਆ ਤੇ ਨਾ ਉਹਨੂੰ ਬਕਾਇਦਾ ਕਿਹਾ ਗਿਆ ਕਿ ਤੇਰੇ ਦੁਬਾਰਾ ਤੋਂ ਆਪਰੇਟ ਹੋਣਾ ਵਾ ਤਾਂ ਆਪਣੇ ਜਮ੍ਹਾਂ ਕਰਾ, ਐਡਮਿਸ਼ਨ ਕਰਵਾ ਤੇ ਕਰ ਦਿੰਦੇ ਹਾਂ। ਉਹ ਨਾ ਤਾਂ ਆਪਰੇਟ ਕਰਨ ਨੂੰ ਤਿਆਰ ਹੈ, ਨਾ ਪੈਸੇ ਜਮ੍ਹਾਂ ਕਰਾਉਣ ਨੂੰ ਤਿਆਰ ਹੈ।
ਐਕਚੁਅਲੀ ਕਹਿੰਦਾ ਮੈਂ ਪਹਿਲਾਂ ਜਿਹੜੇ ਪੈਸੇ ਜਮ੍ਹਾਂ ਕਰਾਏ ਸੀ ਕਿ ਡਾਕਟਰ ਸਾਹਿਬ ਵੱਲੋਂ ਕਿਹਾ ਗਿਆ ਕਿ ਮੈਂ ਤੇਰਾ ਆਪਰੇਟ ਥੋੜ੍ਹੀ ਗਲਤੀ ਨਾਲ ਉੱਪਰ ਹੋ ਗਿਆ ਆ, ਮੈਂ ਦੁਬਾਰਾ ਕਰੂੰਗਾ। ਕਹਿੰਦਾ ਮੇਰੇ ਕੋਲ, ਮੈਂ ਉਹਨੂੰ ਕਿਹਾ ਕਿ ਮੇਰੇ ਤੋਂ ਪੈਸੇ ਹੈ ਨਹੀਂ, ਹੁਣ ਮੈਂ 2.5 ਲੱਖ ਪਹਿਲਾਂ ਦੇ ਚੁੱਕਾ ਆਪਣੇ ਗਹਿਣੇ ਗੱਟੇ ਵੇਚ ਕੇ, ਤੇ ਹੁਣ ਮੇਰੇ ਤੋਂ ਪੈਸੇ ਦੀ ਫੇਰ ਡਿਮਾਂਡ ਕੀਤੀ ਜਾਂਦੀ ਹੈ।
ਪਹਿਲੇ ਦੀ ਗੱਲ ਹੈ, ਇਹ ਗਲਤ ਬਿਆਨਬਾਜ਼ੀ ਕਰਿਆ ਕਿ 2.5 ਲੱਖ ਦਿੱਤਾ। ਬਿੱਲ ਉਹਦਾ 1,10,000 ਦਾ ਸੀ। ਸਾਡਾ ਨੂੰ ਪ੍ਰੂਫ ਵੀ ਦਿਖਾਇਆ, ਪੁਲਿਸ ਵਾਲਿਆਂ ਨੇ ਵੀ ਦਿਖਾਤੇ, ਪੁਲਿਸ ਕਿ 1,10,000 ਦੇ ਵਿੱਚ 2.5 ਲੱਖ ਦਾ ਤਾਂ ਮਤਲਬ ਹੀ ਕੋਈ ਨਹੀਂ, ਨੰਬਰ 1। ਨੰਬਰ 2, ਇਹਦਾ ਦੂਸਰਾ ਆਪਰੇਟ ਵੀ ਅਸੀਂ ਫ੍ਰੀ ਆਫ ਕਾਸਟ ਕੀਤਾ ਸੀਗਾ ਲਾਸਟ ਟਾਈਮ ਜਦੋਂ ਆਇਆ ਸੀ। ਹੁਣ ਅੱਜ ਤੋਂ ਡੇਢ ਦੋ ਮਹੀਨੇ ਫਿਰ ਦੁਬਾਰਾ ਤੋਂ ਆਇਆ, ਫਿਰ ਉਹਨੂੰ ਕਹਿੰਦੇ ਤੁਹਾਨੂੰ ਹੁਣ ਪ੍ਰੋਬਲਮ ਕੋਈ ਹੈਗੀ ਹੈ ਕਿਸੇ ਤਰ੍ਹਾਂ ਦੀ, ਤੁਹਾਨੂੰ ਅਸੀਂ ਦੁਬਾਰਾ ਤੋਂ ਦੇਖ ਲੈਂਦੇ ਹਾਂ, ਕੋਈ ਐਸੀ ਗੱਲ ਨਹੀਂ। ਲੇਕਿਨ ਉਹ ਇਸ ਤੇ ਆਂਦਾ ਹੀ ਨਹੀਂ ਪਿਆ। ਹੋ ਸਕਦਾ ਕਹਿੰਦਾ ਜੀ ਮੇਰਾ ਤਾਂ ਫ੍ਰੀ ਆਫ ਕਾਸਟ ਦਿਓ, ਮੇਰੇ ਕੋਲ ਤਾਂ ਹੈ ਹੀ ਕੁਛ ਨਹੀਂ, ਇਹ ਹੈ ਉਹ ਹੈ।
ਕਿੱਦਾਂ ਆਪਰੇਟ ਕਰੀਏ ਆਪਣਾ ਇਲਾਜ?
ਜੇ ਉਹ
ਕਿਉਂਕਿ ਅਲਟੀਮੇਟਲੀ ਕਾਸਟ ਹੁੰਦੀ ਹੈ ਹਰ ਚੀਜ਼ ਦੀ ਨਾ। ਹਾਂ, ਕਿੰਨੀ ਵਾਰੀ ਉਹ ਉਹਨੂੰ ਬਹੁਤ ਵਾਰੀ ਸਮਝਾ ਚੁੱਕੇ ਹਾਂ ਜੀ, ਉਹ ਤਾਂ ਹਟਦਾ ਹੀ ਨਹੀਂ।
ਐਕਚੁਅਲੀ ਉਹ ਜਿਹੜੇ ਬਾਹਰ ਬੈਠੇ ਹੋ ਠੰਡ 'ਚ, ਤੁਹਾਡੇ ਵੱਲੋਂ ਉਹਨਾਂ ਨੂੰ ਕਿਹਾ
ਉਹ ਅਨਨੈਸੈਸਰੀ ਜਾਣ ਕੇ, ਦੱਸੋ ਜੇ ਬਾਹਰ ਠੰਡ ਦੇ ਵਿੱਚ ਲਾਤਾ ਫਿਰ ਮਰੀਜ਼ ਮਰੇਗਾ ਨਹੀਂ ਹੈ? ਉਹ ਜ਼ਬਰਦਸਤੀ ਜਾਣ ਕੇ ਬਲੈਕਮੇਲਿੰਗ ਕਰ ਰਿਹਾ ਇਸ ਵੇਲੇ।
ਕੀ ਬਲੈਕਮੇਲ ਕਰ ਰਹੇ ਤੁਹਾਨੂੰ?
ਬਲੈਕ ਜਾਣ ਕੇ ਤਾਂ ਕਿ ਮਰੀਜ਼ ਏਦਾਂ ਹੋਏਗਾ ਤਾਂ ਕਿ ਲੋਕੀ ਇਕੱਠੇ ਹੋਣਗੇ ਤਾਂ ਕੁਛ ਕਰਨਗੇ। ਬਲੈਕਮੇਲਿੰਗ ਨਾਲ ਥੋੜਾ ਕੰਮ ਏਦਾਂ ਹੁੰਦੇ। ਉਹ ਤੋਂ ਡਾਕਟਰ ਨੂੰ ਧਮਕੀ ਦੇਈ ਜਾਂਦਾ ਪਿਆ ਕਿ ਮੈਂ ਜੀ ਤੁਸੀਂ ਸ਼੍ਰੀਨਗਰ ਜਾਂਦੇ ਹੋ ਨਾ, ਸ਼੍ਰੀਨਗਰ ਬਾਹਰ ਨਿਕਲ ਕੇ ਦਿਖਾਈਓ ਮੈਨੂੰ ਤੁਸੀਂ ਆ ਕੇ ਕਿੱਦਾਂ ਤੁਸੀਂ ਆਉਂਦੇ।
ਕੀ ਧਮਕੀ ਦਿੱਤੀ ਹੈ? ਐਕਚੁਅਲੀ ਉਹਨਾਂ ਦਾ ਕਹਿਣਾ ਕਿ ਉੱਤੋਂ ਮੈਨੂੰ ਧਮਕੀਆਂ ਦਿੱਤੀਆਂ ਕਿ ਉੱਤੋਂ ਜਿਹੜੇ ਵੀ ਸਾਡੇ ਪੇਸ਼ੈਂਟ ਆ, ਇਹਨਾਂ ਚਾਰ ਪੰਜ ਜਿਹੜੇ ਅੰਦਰ ਕੰਮ ਕਰਦੇ ਲੋਕ, ਜਿਹੜੇ ਵਰਕਰ, ਉਹਨਾਂ ਵੱਲੋਂ ਸਾਨੂੰ ਚੱਕ ਕੇ ਬਾਹਰ ਕੱਢਿਆ ਗਿਆ।
ਕਿਸੇ ਤਰ੍ਹਾਂ ਦੀ ਕੋਈ ਨਹੀਂ, ਅਸੀਂ ਕਿੱਦਾਂ ਚੱਕਰ ਮਾਰ ਸਕਦੇ ਹਾਂ? ਆਪ ਹੀ ਅਨਨੈਸੈਸਰੀ ਫਿਰ ਉਹੀ ਚੱਕਰ ਆ, ਬਲੈਕਮੇਲਿੰਗ ਕਰਿਆ ਅਨਨੈਸੈਸਰੀ। ਕਹਿੰਦਾ ਜੀ ਕੋਈ ਨਹੀਂ, ਅਸੀਂ ਮਰ ਜਾਵਾਂਗੇ ਤਾਂ ਮਰ ਜਾਂਦੇ, ਕੋਈ ਗੱਲ ਨਹੀਂ। ਉਹਨੂੰ ਹਜ਼ਾਰ ਵਾਰੀ ਕਹਿ ਚੁੱਕਿਆ, ਭਾਈ ਤੂੰ ਇਹ ਤੋਂ ਆਪ ਹੀ ਮਰਨ ਦੀਆਂ ਕਰਤੂਤਾਂ ਕਰਨੇ ਆ, ਤੂੰ ਕਿਉਂ ਨਹੀਂ ਠੰਡ ਦੇ ਵਿੱਚ ਉਹਨੂੰ ਮਰੀਜ਼ ਨੂੰ ਪਾਇਆ ਨੀਚੇ? ਰਾਤ ਆਰਾਮ ਨਾਲ ਲੈ ਜਾ। ਅਸੀਂ ਤੇ ਫਿਰ ਵੀ ਕਹਿੰਦੇ ਐਵੇਂ ਕਿ ਅਗਲੀ ਚਲੋ ਆਪਾਂ ਸੋਲਵ ਕਰ ਲਈਏ, ਤੁਸੀਂ ਹਾਲੇ ਹਫਤਾ 10 ਦਿਨ ਲੈ ਜਾਓ, ਉਸ ਤੋਂ ਬਾਅਦ ਜੇ ਤੁਸੀਂ ਉਹਨੂੰ ਡਾਕਟਰ ਦਿਮਾਗ ਵੀ ਠੰਡਾ ਕਰ ਲਿਆ, ਤੂੰ ਜਿਹੜੀ ਧਮਕਾ ਦੇਣਾ, ਡਾਕਟਰ ਦਾ ਆਪ ਗਰਮ ਹੈ, ਡਾਕਟਰ ਕਿੱਥੋਂ ਇਲਾਜ ਕਰੇਗਾ? ਉਸ ਤੋਂ ਬਾਅਦ ਆਪ ਹੀ ਕੀ ਉਹਨਾਂ ਕਹਿੰਦਾ ਧਮਕੀਆਂ ਜੇ ਦੇਂਗਾ ਤੇ ਦੋਨੋਂ ਪਾਸੇ ਗਰਮੀ ਪਾਸੇ ਹੋ ਗਈ ਤੇ ਥੋੜਾ ਠੰਡਾ ਹੀ ਕਰਨੇ, ਥੋੜਾ ਟਾਈਮ ਗੈਪ ਆ ਜਾਏ, ਅਸੀਂ ਫਿਰ ਵੀ ਡਾਕਟਰ ਸਾਹਿਬ ਆਪਣੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਹਫਤੇ 10 ਦਿਨ ਬਾਅਦ ਆ ਜਾ, ਅਸੀਂ ਫਿਰ ਵੀ ਫ੍ਰੀ ਆਫ ਕਾਸਟ ਕਰ ਦੇਵਾਂਗੇ। ਲੇਕਿਨ ਕਿਸੇ ਪਾਸੇ ਆਵੇ ਤਾਂ ਅਸੀਂ, ਉਹ ਆਉਂਦਾ ਹੀ ਨਹੀਂ ਕਿਸੇ ਪਾਸੇ।
ਜਿਹੜਾ ਹੁਣ ਇਹਦਾ ਦੂਜਾ ਆਪਰੇਟ ਹੁਣ ਆਇਆ, ਉਹ ਫ੍ਰੀ ਕੋਸਟ ਹੋ ਗਿਆ ਇਹਦਾ?
ਜੇ ਅਸੀਂ ਹਫਤੇ 10 ਦਿਨ ਸਾਡੇ ਕੋਲ ਆਉਂਦੇ ਤਾਂ ਕਹਿੰਦੇ ਆ ਹਫਤੇ 10 ਦਿਨ ਆਇਆ ਯਾਰ, ਫਿਰ ਵੀ ਪੱਕਾ ਡਾਕਟਰ ਸਾਹਿਬ ਨੂੰ ਸਮਝਾ ਬੁਝਾ ਕੇ ਫ੍ਰੀ ਆਫ ਕਾਸਟ ਕਰ ਦਾਂਗੇ।
ਕਹਿੰਦਾ ਤੁਸੀਂ ਕਹਿ ਰਹੇ ਹੋ, ਕਹਿੰਦੇ ਕਿ ਮੈਨੂੰ ਇੰਨੀ ਗੱਲ ਕਹੀ ਨਹੀਂ ਫ੍ਰੀ ਆਫ ਕੋਸਟ ਦਾ ਹੈ ਨਾ, ਕਹਿੰਦੇ ਮੇਰੇ ਤੋਂ 1,10,000 ਰੁਪਇਆ ਮੰਗਿਆ ਜਾਂਦਾ।
ਬਕਵਾਸ ਕਰਦਾ, ਝੂਠ ਬੋਲਦਾ, ਝੂਠ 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 ਬੋਲਦਾ ਸੀ। ਅਸੀਂ ਤਾਂ ਗੱਲ ਇੰਨੀ ਦੇਰ ਦੀ ਸਮਝਾਉਣ ਦੀ ਕੋਸ਼ਿਸ਼, 4 ਘੰਟੇ ਹੋ ਗਏ, ਪੁਲਿਸ ਵਾਲੇ ਵੀ ਵਿਚਾਰੇ ਉਹਨੂੰ ਸਮਝਾਉਂਦੇ ਪਏ, ਉਹ ਨਹੀਂ ਸਮਝਦਾ ਗੱਲ ਨੂੰ। ਹੁਣ ਵੀ ਅਸੀਂ ਦਵਾਈ ਉਹਨੂੰ ਲਿਖ ਕੇ ਦੇਤੀ ਹੈ ਤੇ ਹਫਤਾ 10 ਦਿਨ ਤੁਹਾਨੂੰ ਦਵਾਈ ਵੀ ਦੇ ਦਿੰਦੇ ਹਾਂ, ਹਫਤੇ 10 ਦਿਨ ਦੀ ਦਵਾਈ ਤੁਹਾਨੂੰ ਫ੍ਰੀ ਆਫ ਕਾਸਟ ਦੇ ਦਿੰਦੇ ਹਾਂ।
ਜੀ, ਤੇ ਇੱਕ ਪੁਲਿਸ ਆਈ ਸੀ ਤੇ
ਪੁਲਿਸ 4 ਘੰਟੇ ਤੇ ਬਹਿ ਕੇ ਗਈ ਹੈ।
ਕੀ ਕਹਿ ਰਹੀ ਪੁਲਿਸ?
ਪੁਲਿਸ ਵਾਲਿਆਂ ਨੂੰ ਸਮਝਾਇਆ ਉਹਨਾਂ ਨੂੰ ਬਥੇਰਾ, ਨਹੀਂ ਸਮਝਿਆ।
ਹੁਣ ਤੁਸੀਂ ਦੋਵੇਂ ਪੱਖ ਸੁਣ ਚੁੱਕੇ ਹੋ, ਦੋਵਾਂ ਵੱਲੋਂ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਇਸ ਮਾਮਲੇ ਦੇ ਵਿੱਚ ਆਖਿਰ ਕੀ ਹੈ ਪੂਰੀ ਸੱਚਾਈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।